SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਤੇ Punjab ਦੀ। Punjab ਦੇ ਵਿੱਚ ਕਹਿੰਦੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਰੋਡ ਸ਼ੋਅ ਲਗਾਤਾਰ ਜਾਰੀ ਨੇ ਜੀ।
ਦੇਖੋ ਜੀ, ਗੱਲ ਇਹ ਆ ਕਿ ਅੱਜ ਮੰਗਲਵਾਰ ਦਾ ਦਿਨ ਆ ਤੇ ਪਰਸੋਂ ਪ੍ਰਚਾਰ Punjab ਦੇ ਵਿੱਚ ਬੰਦ ਹੋ ਜਾਣਾ। ਆਖਰੀ ਤਿੰਨ ਦਿਨ ਆ, ਅੱਜ ਦਾ ਦਿਨ ਵਿੱਚ ਜੇਕਰ ਪਾ ਲਈਏ ਆਪਾਂ ਤਾਂ ਤਿੰਨ ਦਿਨ ਬਾਕੀ ਆ। ਤੇ ਤੁਸੀਂ ਦੇਖੋ ਵੀ ਇਸ ਪ੍ਰਚਾਰ ਦੇ ਮੱਦੇਨਜ਼ਰ ਸਭ ਨੇ ਸਭ ਕੁਝ ਕਰਨਾ ਤੇ ਸਾਰੇ ਸਾਰਾ ਕੁਝ ਕਰੀ ਜਾਂਦੇ ਆ। ਅਰਵਿੰਦ ਕੇਜਰੀਵਾਲ ਨੇ ਵੀ ਵੀਰਵਾਰ ਤੱਕ Punjab ਦੇ ਵਿੱਚ ਪ੍ਰਚਾਰ ਕਰਨਾ, ਉਸ ਤੋਂ ਬਾਅਦ ਉਹਨਾਂ ਨੇ ਵਾਪਸ ਚਲੇ ਜਾਣਾ, ਕਿਉਂਕਿ ਨਿਯਮਾਂ ਦੇ ਮੁਤਾਬਕ ਪ੍ਰਚਾਰ ਜਦੋਂ ਬੰਦ ਹੋ ਜਾਂਦਾ ਤੇ ਫਿਰ ਜਿਹੜੇ ਜਿਹੜੇ ਸ਼ਹਿਰ ਤੋਂ, ਜਿਹੜੀ ਜਿਹੜੇ ਸੂਬੇ ਦੇ ਵਿੱਚੋਂ, ਜਿੱਥੋਂ ਜਿੱਥੋਂ ਵੀ ਬੰਦਾ ਆਇਆ ਹੋਵੇ, ਉਹਨੂੰ ਫਿਰ ਬਾਅਦ ਦੇ ਵਿੱਚ ਵਾਪਸ ਜਾਣਾ ਪੈਂਦਾ ਆਪਣੇ ਖੇਤਰ ਦੇ ਵੱਲ। ਤੇ ਫਿਰ ਇੱਥੋਂ ਦੇ ਇਕੱਲੇ ਨੇਤਾ ਰਹਿ ਜਾਣੇ, ਲੋਕਲ ਨੇਤਾ ਰਹਿ ਜਾਣੇ ਆ, ਦਿੱਲੀ ਵਾਲਾ ਕੋਈ ਵੀ ਨੇਤਾ ਇੱਥੇ ਨਹੀਂ ਹੋਣਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਅਰਵਿੰਦ ਕੇਜਰੀਵਾਲ ਨੇ ਲੰਘੇ ਕੱਲ੍ਹ jalandhar ਦੇ ਵਿੱਚ ਵੀ ਰੋਡ ਸ਼ੋਅ ਕੱਢਿਆ ਤੇ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ। ਉਹ ਕੱਲ੍ਹ ਇੱਧਰ ludhiana ਦੇ ਵਿੱਚ ਵੀ ਗਏ ਆ ਤੇ ਕੁਝ ਹੋਰ ਥਾਵਾਂ ਦੇ ਉੱਤੇ ਵੀ। ਉਹਨਾਂ ਨੇ ਇੱਥੇ ਰੋਡ ਸ਼ੋਅ ਕੱਢਦਿਆਂ ਇਹ ਗੱਲ ਕਹੀ ਆ ਵੀ ਅਮਿਤ ਸ਼ਾਹ ਧਮਕੀ ਦੇ ਕੇ ਗਏ ਆ ਕਿ ਚਾਰ ਤਰੀਕ ਤੋਂ ਬਾਅਦ Punjab ਦੀ ਸਰਕਾਰ ਟੁੱਟ ਜਾਣੀ ਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦੇ ਪਿੜ ਪੱਲੇ ਕੱਲੀਆਂ ਧਮਕੀਆਂ, ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਤੁਹਾਡੀ ਸਰਕਾਰ ਨੂੰ ਆਹ ਕਰ ਦਿਆਂਗੇ, ਤੁਹਾਡੀ ਸਰਕਾਰ ਨੂੰ ਆਹ ਕਰ ਦਿਆਂਗੇ, ਪਰ ਸਾਡੀ ਸਰਕਾਰ ਨੂੰ ਕੁਝ ਨਹੀਂ ਹੁੰਦਾ ਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਕਹਿੰਦੇ ਵੀ ਇੰਨੀ ਕੁ ਫੁਕਰੀ ਦੇ ਵਿੱਚ ਆਏ ਹੋਏ ਆ ਵੀ ਉਹ ਖੁਦ ਨੂੰ ਭਗਵਾਨ ਦਾ ਅਵਤਾਰ ਦੱਸਣ ਲੱਗ ਪਏ ਆ। ਉਹ ਇਹ ਗੱਲ ਕਹਿੰਦੇ ਜੀ ਕਿ ਮੈਂ ਭਗਵਾਨ ਦਾ ਅਵਤਾਰ ਹੁੰਨਾ। ਉਹਨਾਂ ਨੇ ਖੁਦ ਇਸ ਤਰੀਕੇ ਦੇ ਦੋਸ਼ ਦਾਸ਼ ਲਾਏ ਆ। ਉਹ ਕਹਿੰਦੇ ਜੀ ਕਿ ਸਾਡੀ ਪਾਰਟੀ ਨੂੰ ਵੋਟਾਂ ਪਾਓ, India ਗੱਠਜੋੜ ਜੇ ਕੋਈ ਜਿੱਤੂਗਾ ਤੇ ਉਹ ਕਹਿੰਦੇ ਜੀ ਫੇਰ ਹੀ ਮਸਲਿਆਂ ਦਾ ਹੱਲ ਹੋਣਾ, ਉੱਦਾਂ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਮਸਲੇ ਦਾ ਹੱਲ ਨਹੀਂ ਹੋਣਾ। ਉਹਨਾਂ ਨੇ ਕਿਹਾ ਜੀ ਕਿ ਆਜੋ ਨਿੱਠ ਕੇ ਵੋਟਾਂ ਪਾਓ, ਤੁਸੀਂ ਸਾਡੀ ਸਰਕਾਰ ਬਣਾਈ Punjab ਦੇ ਵਿੱਚ ਤੇ ਹੁਣ ਲੋੜ ਆ ਕਿ ਆਪਾਂ ਮਿਲ ਕੇ ਕੇਂਦਰ ਦੇ ਵਿੱਚ ਸਰਕਾਰ ਬਣਾਈਏ ਤੇ ਬੀਜੇਪੀ ਨੂੰ ਭਜਾਈਏ। ਸੋ ਇਸ ਤਰੀਕੇ ਦੇ ਭਾਈ ਉਹਨਾਂ ਨੇ ਵੇਰਵੇ ਪੇਸ਼ ਕੀਤੇ ਆ। ਸੋ ਦੇਖਦੇ ਭਾਈ ਕੌਣ ਕਿਹਨੂੰ ਵੋਟ ਪਾਉਂਦਾ। ਪਰ ਇਹ ਗੱਲ ਜ਼ਰੂਰ ਹੈ ਜੀ ਕਿ ਦੇਖੋ, ਨੇਤਾਵਾਂ ਨੂੰ Punjab ਇੰਨਾ ਪਿਆਰਾ ਲੱਗਣ ਲੱਗ ਪਿਆ ਵੀ ਸਾਢੇ ਛਿਆਲੀ ਡਿਗਰੀ ਸੰਤਾਲੀ ਡਿਗਰੀ ਟੈਂਪਰੇਚਰ ਆ ਜਿਹੜਾ, ਉਹ ਵੀ ਹੁਣ ਇਹਨਾਂ ਦੇ ਉੱਤੇ ਅਸਰ ਨਹੀਂ ਕਰਦਾ। ਲੰਘੇ ਕੱਲ੍ਹ ਬਠਿੰਡੇ ਦੇ ਵਿੱਚ ਲਗਭਗ ਸੰਤਾਲੀ ਸਵਾ ਸੰਤਾਲੀ ਡਿਗਰੀ ਟੈਂਪਰੇਚਰ ਸੀ। ਪੂਰੇ Punjab ਦੇ ਵਿੱਚ ਸਭ ਤੋਂ ਵੱਧ ਗਰਮੀ ਲੰਘੇ ਕੱਲ੍ਹ ਬਠਿੰਡੇ ਦੇ ਵਿੱਚ ਸੀ। ਬਠਿੰਡੇ 'ਚ ਵੀ ਵੱਖ-ਵੱਖ ਪਾਰਟੀਆਂ ਨੇ ਰੋਡ ਸ਼ੋਅ ਕੀਤੇ ਆ। ਬਠਿੰਡੇ ਦੇ ਵਿੱਚ ਵੀ ਉਹਨਾਂ ਨੂੰ ਐਂ ਲੱਗਾ ਵੀ ਠੰਡੀ ਹਵਾ ਦੇ ਬੁੱਲੇ ਆਈ ਜਾਂਦੇ ਆ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਟਹਿਣਾ ਸਾਹਿਬ, ਹੁਣ ਤਾਂ ਸਾਰੇ ਪਾਸੇ ਹੀ ਇਹਨਾਂ ਨੂੰ ਹਿਮਾਚਲ ਵਾਲੀ ਫੀਲਿੰਗ ਆ ਰਹੀ ਹੋਏਗੀ, ਸ਼ਿਮਲੇ ਵਾਲੀ ਫੀਲਿੰਗ ਆ ਰਹੀ ਹੋਏਗੀ, ਹਰ ਪਾਸੇ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਹੋਣਗੇ। ਖੈਰ, ਉਧਰ ਦੂਸਰੇ ਬੰਨੇ ਕੇਜਰੀਵਾਲ ਹੋਰਾਂ ਦੀ ਜੇ ਪੀਏ ਦੀ ਗੱਲ ਕਰੀਏ ਤਾਂ ਆਪਾਂ ਜਾਣਦੇ ਹਾਂ ਸਵਾਤੀ ਮਾਲੀਵਾਲ ਵਾਲਾ ਜਿਹੜਾ ਮਾਮਲਾ ਬਹੁਤ ਜ਼ਿਆਦਾ ਇਸ ਵੇਲੇ ਭਖਿਆ ਹੋਇਆ ਔਰ ਪੀਏ ਨੂੰ ਜ਼ਮਾਨਤ ਨਹੀਂ ਮਿਲੀ ਜੀ।
ਹਾਂ ਬਿਲਕੁਲ ਜੀ, ਸਵਾਤੀ ਮਾਲੀਵਾਲ ਦੇ ਮਾਮਲੇ ਦੇ ਵਿੱਚ ਪੀਏ ਨੂੰ ਜ਼ਮਾਨਤ ਨਹੀਂ ਮਿਲੀ ਤੇ ਵਿਭਵ ਕੁਮਾਰ ਆ ਜਿਹੜਾ, ਆਪਾਂ ਜਾਣਦੇ ਜੀ ਕਿ ਇਸ ਵੇਲੇ ਉਹ ਹੈਗਾ ਜੀ ਨਿਆਂਇਕ ਹਿਰਾਸਤ ਦੇ ਵਿੱਚ, ਤੇ ਉਹਨੇ ਆਪਣੀ ਜ਼ਮਾਨਤ ਲਈ ਅਰਜ਼ੀ ਲਾਈ ਸੀ ਤੇ ਉਹਦੀ ਜ਼ਮਾਨਤ ਹੋਈ ਨਹੀਂ। ਉਹਨੇ ਜ਼ਮਾਨਤ ਦੀ ਅਰਜ਼ੀ ਲਾਈ ਸੀ ਤੇ ਉਹਦੇ ਪਿੜ ਪੱਲੇ ਕੁਝ ਪਿਆ ਨਹੀਂ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕਦੋਂ ਉਹਦੇ ਪੱਲੇ ਕੀ ਪੈਂਦਾ, ਪਰ ਕੱਲ੍ਹ ਉਹਦੇ ਪੱਲੇ ਪਿਆ ਨਹੀਂ। ਉਹਨੇ ਆਪਣੇ ਵਕੀਲਾਂ ਦੇ ਰਾਹੀਂ ਅਰਜ਼ੀ ਲਾਈ ਸੀ ਕਿ ਮੈਨੂੰ ਭਾਈ ਜ਼ਮਾਨਤ ਦਿੱਤੀ ਜਾਵੇ, ਤੇ ਉਹਦੇ ਵਕੀਲਾਂ ਨੇ ਇਹ ਵੀ ਗੱਲ ਕਹੀ ਸੀ ਵੀ ਕੁੜੀ ਦੇ ਨਾਲ ਕੋਈ ਜ਼ਿਆਦਤੀ, ਕੋਈ ਧੋਖਾ, ਕੋਈ ਧੱਕਾ ਨਹੀਂ ਹੋਇਆ ਤੇ ਨਾ ਹੀ ਕੁਛ ਮੈਡੀਕਲ ਦੇ ਵਿੱਚ ਇੱਦਾਂ ਦਾ ਆ ਰਿਹਾ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਾਂ ਕਹੀਆਂ। ਪਰ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਬਣਦਾ। ਪਰ ਇੰਨੀ ਗੱਲ ਜ਼ਰੂਰ ਆ ਵੀ ਇਸ ਵਕਤ ਦੀ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਇੱਕ ਪਾਸੇ ਕੇਜਰੀਵਾਲ ਮੰਗ ਕਰ ਰਹੇ ਜੀ ਕਿ ਮੈਨੂੰ ਤੁਸੀਂ ਘੱਟੋ ਘੱਟ ਸੱਤ ਦਿਨ ਦੇ ਲਈ ਹੋਰ ਜੇਲ੍ਹ ਦੇ ਵਿੱਚੋਂ ਬਾਹਰ ਰਹਿਣ ਦਾ ਮੌਕਾ ਮਿਲੋ ਦਿਓ, ਅਦਾਲਤ ਨੂੰ ਕਹਿੰਦੇ ਆ, ਤੇ ਦੂਜੇ ਪਾਸੇ ਪੀਏ ਜਿਹੜਾ ਉਹਨਾਂ ਦਾ ਉਹ ਚਾਹੁੰਦਾ ਜੀ ਕਿ ਮੈਨੂੰ ਜ਼ਮਾਨਤ ਮਿਲ ਜੇ। ਪਰ ਕੱਲ੍ਹ ਸਵਾਤੀ ਮਾਲੀਵਾਲ ਨੇ ਗੱਲ ਕਹੀ ਆ ਕਿ ਅੰਦਰ ਮੈਂ ਦਲੀਲਾਂ ਦੇਖ ਕੇ ਹੈਰਾਨ ਰਹਿ ਗਈ ਆ। ਉਹਨੇ ਕਿਹਾ ਜੀ ਕਿ ਦੇਖੋ ਕਿਸ ਤਰੀਕੇ ਦੇ ਨਾਲ ਇਹ ਵੱਡੇ ਲੋਕ ਆ ਜਿਹੜੇ, ਰਸੂਖਦਾਰ ਲੋਕ ਆ ਜਿਹੜੇ, ਉਹ ਸਾਨੂੰ ਬੇਇੱਜ਼ਤ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਦਾਲਤ ਨੇ ਆਪਣਾ ਫਰਜ਼ ਸਹੀ ਨਿਭਾਇਆ ਵੀ ਜ਼ਮਾਨਤ ਨਹੀਂ ਦਿੱਤੀ ਕੇਜਰੀਵਾਲ ਦੇ ਪੀਏ ਨੂੰ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਸੀ, ਅਮਿਤ ਸ਼ਾਹ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਜਲਦੀ ਹੀ Punjab ਦੀ ਸਰਕਾਰ ਡਿੱਗੇਗੀ, ਇਹਦੇ ਪਿੱਛੇ ਕੋਈ ਤਰਕ ਵੀ, ਕੋਈ ਰੀਜ਼ਨ ਵੀ ਦਿੱਤਾ ਉਹਨਾਂ ਨੇ ਕਿ ਐਵੇਂ ਹੀ ਇਹ ਗੱਲ ਕਹਿ ਦਿੱਤੀ ਹੈ ਜੀ?
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਉਹਨਾਂ ਨੇ ਨਾ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਉਹ ਆਉਂਦੇ ਸਮੇਂ ਦੇ ਵਿੱਚ ਜਿਹੜੇ ਤਰਕ ਆ, ਉਹ ਤਰਕ ਬਤਰਕ ਦੀ ਤਾਂ ਗੱਲ ਇੱਥੇ ਚੱਲੀ ਜਾਂਦੀ ਆ। ਕਦੇ ਕੋਈ ਕੁਛ ਕਹਿ ਦਿੰਦਾ, ਕਦੇ ਕੋਈ ਕੁਛ ਕਹਿ ਦਿੰਦਾ, ਕਦੇ ਕੋਈ ਕੁਛ ਕਹਿ ਦਿੰਦਾ। ਤੇ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਚੱਲੀ ਕੀ ਜਾਂਦਾ ਪਿਆ। ਇਹ ਤਾਂ Punjab ਦੇ ਲੋਕ ਆ ਜਿਹੜੇ, ਉਹ ਇਸ ਵੇਲੇ ਇਹਨਾਂ ਗੱਲਾਂ ਦੇ ਉੱਤੇ ਹੈਰਾਨ ਆ ਵੀ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਦੇਸ਼ ਦੇ ਲੋਕ ਵੀ ਹੈਰਾਨ ਆ। ਤਰਕ ਜਿਹੜੇ ਸਵਾਤੀ ਮਾਲੀਵਾਲ ਦੇ ਇਹ ਆ ਕਿ ਮੇਰੇ ਨਾਲ ਜ਼ਿਆਦਤੀ ਕੀਤੀ ਗਈ ਆ, ਉਹਦਾ ਤਰਕ ਇਹ ਆ ਕਿ ਮੈਂ ਕੁਛ ਨਹੀਂ ਕੀਤਾ ਗਾ। ਹੁਣ ਅਦਾਲਤ ਦੇ ਕੋਲੇ ਦਿੱਲੀ ਦੀ ਪੁਲਿਸ ਕੀ ਸਬੂਤ ਪੇਸ਼ ਕਰਦੀ ਆ, ਇਹਦੇ ਉੱਤੇ ਡਿਪੈਂਡ ਕਰਦੀ ਗੱਲ ਆ। ਉੱਦਾਂ ਵੈਸੇ ਲੋਕ ਇਸ ਵੇਲੇ ਭੰਬਲ ਭੂਸੇ ਦੇ ਵਿੱਚ ਪਏ ਆ ਕਿ ਭਾਈ ਕਿਹਨੂੰ ਸਹੀ ਮੰਨੀਏ ਤੇ ਕਿਹਨੂੰ ਗਲਤ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਮੰਤਰੀ ਦੀ ਕਥਿਤ ਇਤਰਾਜ਼ਯੋਗ ਵੀਡੀਓ ਦੇ ਬਾਬਤ। ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਜੀ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਇਹ ਵੀ ਬਲਕਾਰ ਸਿੰਘ ਹੋਰਾਂ ਦੀ ਵੀਡੀਓ ਜਿਹੜੀ ਦੱਸੀ ਜਾ ਰਹੀ ਹੈ ਤੇ ਉਸ ਮਾਮਲੇ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਰੌਲੇ ਵਾਲੀ ਗੱਲ ਆਉਂਦੀ ਹੈ, ਕਿਉਂਕਿ ਹੁਣ ਤਾਂ ਪਤਾ ਇਹ ਲੱਗਾ ਜੀ ਕਿ ਲੰਘੇ ਕੱਲ ਵਿਰੋਧੀਆਂ ਨੇ ਬਹੁਤ ਘੇਰਾ ਪਾਇਆ ਵਿਰੋਧੀਆਂ ਨੇ ਇਹ ਗੱਲ ਕਹੀ ਆ ਕਿ ਇਹ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਿਰਦਾਰ ਆ, ਕਦੇ ਕੁਛ ਕਦੇ ਕੁਛ ਕਦੇ ਕੁਛ ਕਦੇ ਕੁਛ ਇਹਨਾਂ ਦੇ ਮੰਤਰੀਆਂ ਦੇ ਆਹ ਵੇਰਵੇ ਸਾਹਮਣੇ ਆਉਂਦੇ ਆ। ਹੁਣ ਬੇਸ਼ੱਕ ਉਹ ਮੰਤਰੀ ਦੇ ਵੱਲੋਂ ਬਿਲਕੁਲ ਛਾਈ ਮਾਈ ਹੋਇਆ ਗਿਆ, ਉਹ ਕੁਛ ਨਹੀਂ ਬੋਲਦਾ, ਉਹਦੇ ਵੱਲੋਂ ਕੁਛ ਨਹੀਂ ਕਿਹਾ ਜਾ ਰਿਹਾ, ਪਰ ਵਿਰੋਧੀ ਇਹ ਗੱਲ ਕਹਿੰਦੇ ਜੀ ਕਿ ਇਹ ਬਲਕਾਰ ਸਿੰਘ ਹੀ ਆ ਤੇ ਬਲਕਾਰ ਸਿੰਘ ਦੇ ਵੱਲੋਂ ਇਹ ਸਾਰੀ ਹਰਕਤ ਕੀਤੀ ਗਈ ਆ। ਸੋ ਜਿਹੜਾ ਨੀਲੀ ਵੀਡੀਓ ਵਾਲਾ ਮਾਮਲਾ, ਉਹ ਮਾਮਲਾ ਅਜੇ Punjab ਦੇ ਵਿੱਚ ਪੂਰੀ ਤਰ੍ਹਾਂ ਚਰਚਾ ਦੇ ਵਿੱਚ ਹੈ, ਵਿਵਾਦਾਂ ਦੇ ਵਿੱਚ ਹੈ। ਤੇ ਬਲਕਾਰ ਸਿੰਘ ਹੋਰੀਏ ਜਿਹੜੇ ਉਹ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਦੇ ਵਿੱਚੋਂ, ਰੋਡ ਸ਼ੋਅ ਦੇ ਵਿੱਚੋਂ ਗਾਇਬ ਹੋ ਗਏ ਆ, ਕਿਉਂਕਿ ਜੇਕਰ ਉਹ ਹੁਣ ਸਾਹਮਣੇ ਆਏ ਤਾਂ ਫਿਰ ਪੱਤਰਕਾਰਾਂ ਨੇ ਘੇਰਾ ਪਾ ਲੈਣਾ, ਪੱਤਰਕਾਰਾਂ ਨੇ ਸਵਾਲਾਂ ਤੋਂ ਸਵਾਲ ਕਰਨੇ ਸ਼ੁਰੂ ਕਰ ਦੇਣੇ ਆ। ਇਸ ਕਰਕੇ ਮੇਰਾ ਖਿਆਲ ਆ ਵੀ ਉਹਨੂੰ ਹੁਣ ਕਹਿ ਦਿੱਤਾ ਗਿਆ ਹੋਣਾ ਵੀ ਤੂੰ ਹਾਲੇ ਪੰਜ ਸੱਤ ਦਸ ਦਿਨ ਆ ਜਿਹੜੇ ਉਹ ਲੋਕਾਂ ਦੇ ਵਿੱਚ ਵਿਚਰਨਾ ਨਹੀਂ ਆ। ਸੋ ਬਲਕਾਰ ਸਿੰਘ ਆ ਜਿਹੜਾ ਉਹ ਇਸ ਵੇਲੇ ਪਹਿਲੀ ਵਾਰ ਨਹੀਂ ਵਿਵਾਦਾਂ ਦੇ ਵਿੱਚ, ਇਸ ਤੋਂ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਕਾਫੀ ਵਾਰੀ ਰਿਹਾ, ਪਰ ਗੱਲ ਇਹ ਕਿ ਉਹ Punjab ਦਾ ਸਥਾਨਕ ਸਰਕਾਰਾਂ ਮਹਿਕਮੇ ਦਾ ਮੰਤਰੀ ਆ। ਤੇ ਲੰਘੇ ਕੱਲ੍ਹ ਇੱਕ ਮਜੀਠੀਆ ਦੇ ਵੱਲੋਂ ਨਾ ਟਵਿੱਟਰ ਦੇ ਉੱਤੇ ਪੋਸਟ ਪਾਈ ਗਈ ਆ, ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਦੇਖੋ ਇਹ ਬੰਦਾ ਜਿਹੜਾ ਉਹ ਕਿਵੇਂ ਹੱਸ ਹੱਸ ਕੇ ਗੱਲਾਂ ਦੇ ਉੱਤਰ ਦੇ ਰਿਹਾ ਵੀ ਜਿਵੇਂ ਕੋਈ ਬਹੁਤ ਜੰਗ ਜਿੱਤ ਕੇ ਆਇਆ ਹੁੰਦਾ। ਇਹ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਕਿਰਦਾਰ ਆ। ਸੋ ਉਹਨੇ ਇਸ ਤਰੀਕੇ ਦੇ ਨਾਲ ਕਾਫੀ ਤਿੱਖੇ ਤਵੇ ਲਾਏ ਆ। ਸੋ ਦੇਖਦੇ ਆ ਭਾਈ ਕੀ ਬਣਦਾ, ਪਰ ਗੱਲ ਇਹ ਕਿ ਇਸ ਤੋਂ ਪਹਿਲਾਂ ਵੀ ਦੋ ਤਿੰਨ ਮੰਤਰੀਆਂ ਦੇ ਉੱਤੇ ਇਹੋ ਜਿਹੇ ਦੋਸ਼ ਲੱਗੇ ਆ, ਉਹਨਾਂ ਦਾ ਤਾਂ ਕੁਝ ਵਿਗੜਿਆ ਨੀ ਗਾ। ਲੋਕ ਇਹ ਗੱਲ ਕਹਿੰਦੇ ਵੀ ਇਸ ਮੰਤਰੀ ਦਾ ਵੀ ਕੁਝ ਨਹੀਂ ਵਿਗੜਦਾ ਗਾ, ਕਿਉਂਕਿ ਇੱਦਾਂ ਦੀਆਂ ਜਦੋਂ ਖਬਰਾਂ ਆਉਂਦੀਆਂ ਤੁਹਾਨੂੰ ਚੇਤੇ ਹੋਣਾ, ਇੱਕ ਵਾਰੀ ਕਟਾਰੂ ਚੱਕ ਦੇ ਨਾਲ ਵਿਵਾਦ ਜੁੜਿਆ ਸੀ, ਇੱਕ ਦੋ ਵਾਰ ਹੋਰ ਲੋਕਾਂ ਦੇ ਨਾਲ ਜੁੜਿਆ ਸੀ, ਪਰ ਉਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਬਚਾ ਲਿਆ। ਉਹਨਾਂ ਲੋਕਾਂ ਦੇ ਨਾਲ ਜੋ ਕੁਝ ਵੀ ਹੋਇਆ, ਜਿਵੇਂ ਵੀ ਹੋਇਆ, ਤੇ ਕੁਝ ਨਹੀਂ ਉਹਨਾਂ ਨੇ ਬਾਅਦ ਦੇ ਵਿੱਚ ਮਸਲੇ ਦੇ ਵਿੱਚ ਆਇਆ ਮੋੜ। ਪਰ ਇਹ ਆ ਵੀ ਹੁਣ ਵਕਤ ਦੱਸੂਗਾ ਵੀ ਕੀ ਬਣਦਾ। ਪਰ ਮੈਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਬਲਕਾਰ ਸਿੰਘ ਵਾਲਾ ਮਸਲਾ ਵੀ ਠੰਡੇ ਬਸਤੇ 'ਚ ਪੈ ਜਾਣਾ, ਕਿਉਂਕਿ ਦੇਖੋ ਇਸ ਵੇਲੇ ਲੋੜ ਹੈਗੀ ਸਿਰਫ ਇੱਕ ਤਰੀਕ ਤੱਕ ਦੀ। ਇੱਕ ਤਰੀਕ ਤੱਕ ਜੇਕਰ ਕੁਝ ਨਾ ਵਿਗੜਿਆ ਤੇ ਫਿਰ ਉਸ ਤੋਂ ਬਾਅਦ ਗੱਲ ਠੰਡੇ ਬਸਤੇ 'ਚ ਪੈ ਜਾਣੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਦਾ ਮੁੱਦਾ ਵੀ ਕਹਿੰਦੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ ਇਸ ਵੇਲੇ।
ਹਾਂ ਬਿਲਕੁਲ ਜੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਿਸ ਤਰੀਕੇ ਨਾਲ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰ ਗਈ ਗੱਲ, ਉਹ ਬਹੁਤ ਹੈਰਾਨ ਕਰ ਗਈ ਇਹ ਗੱਲ। ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਤੋਂ ਬਾਅਦ ਤੇ ਬਹੁਤ ਸਾਰੇ ਸਵਾਲ ਨਵੇਂ ਪੈਦਾ ਹੋਏ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕਿਉਂ ਕੱਢਿਆ? ਕੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਤੋਂ ਬਾਅਦ ਤੇ ਪਾਰਟੀ ਦੇ ਵਿੱਚ ਕੋਈ ਟੁੱਟ ਭੱਜ ਹੋ ਜਾਊਗੀ? ਕੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਦਾ ਮਸਲਾ ਪਰਿਵਾਰਕ ਸੀ ਜਾਂ ਪਾਰਟੀ ਦਾ ਮਸਲਾ ਸੀ? ਸੋ ਇਸ ਤਰੀਕੇ ਦੇ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋਏ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਪਾਂ ਜਾਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਆ, ਤੇ ਜਦੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਤਾ ਤੇ ਲੋਕਾਂ ਦੇ ਮਨਾਂ ਵਿੱਚ ਸੌ ਤਰ੍ਹਾਂ ਦੇ ਸਵਾਲ ਪੈਦਾ ਹੋਣੇ ਕੁਦਰਤੀ ਸੀ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਕਹਿੰਦੇ ਵੀ ਹੁਣ ਸ਼ਰੇਆਮ ਨੰਗੇ ਚਿੱਟੇ ਤੌਰ ਦੇ ਉੱਤੇ ਤੇ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਭੁਗਤ ਸਕਦੇ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਉਂਦੇ ਆ। ਸੋ ਆਦੇਸ਼ ਪ੍ਰਤਾਪ ਹੋਰਾਂ ਨੇ ਇਸ ਮਸਲੇ ਦੇ ਉੱਤੇ ਕੋਈ ਪ੍ਰਤੀਕਿਰਿਆ ਹਾਲੇ ਆਪਣੇ ਮੂੰਹੋਂ ਨਹੀਂ ਦਿੱਤੀ।
ਉਹ ਬਿਲਕੁਲ ਹਾਲੇ ਇਸ ਮਸਲੇ ਦੇ ਉੱਤੇ ਚੁੱਪ ਆ, ਉਹਨਾਂ ਨੇ ਕੋਈ ਆਪਦੇ ਵਿਚਾਰ ਨਹੀਂ ਪੇਸ਼ ਕੀਤੇ। ਪਰ ਹਾਂ, ਇਹ ਗੱਲ ਜ਼ਰੂਰ ਹੈ ਵੀ ਭਾਈ ਉਹਨਾਂ ਦੇ ਇਸ ਤਰੀਕੇ ਨਾਲ ਪਾਰਟੀ ਦੇ ਵਿੱਚੋਂ ਕੱਢੇ ਜਾਣ ਤੋਂ ਬਾਅਦ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਵਾਲ ਖੜੇ ਕੀਤੇ ਹੈਗੇ ਜੀ ਬੀਬੀ ਜਗੀਰ ਕੌਰ ਨੇ ਤੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਇਹ ਗਲਤ ਹੋਇਆ, ਇਹ ਧੱਕਾ ਹੋਇਆ, ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਸੀ ਤਾਂ ਇੱਦਾਂ ਬਾਹਰ ਨਹੀਂ ਸੀ ਕੱਢਣਾ ਚਾਹੀਦਾ, ਇਹਨਾਂ ਦੇ ਬਾਰੇ ਪਾਰਟੀ ਨੂੰ ਕੋਈ ਸੋਚ ਵਿਚਾਰ ਕਰਨੀ ਚਾਹੀਦੀ ਸੀ। ਪਰ ਮੇਰਾ ਖਿਆਲ ਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਇੱਕ ਵੱਡਾ ਐਕਸ਼ਨ ਲੈ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਭਾਈ ਜੇਕਰ ਕੋਈ ਬੰਦਾ ਪਾਰਟੀ ਦੇ ਨਿਯਮਾਂ ਦੇ ਉਲਟ ਚੱਲੂਗਾ ਤੇ ਭਾਈ ਉਹਨੂੰ ਬਖਸ਼ਿਆ ਨਹੀਂ ਜਾਊਗਾ, ਭਾਵੇਂ ਉਹ ਕਿਸੇ ਦਾ ਕੋਈ ਰਿਸ਼ਤੇਦਾਰ ਹੋਵੇ, ਭਾਵੇਂ ਉਹ ਕਿਸੇ ਦਾ ਕੁਛ ਵੀ ਹੋਵੇ। ਸੋ ਮੇਰਾ ਖਿਆਲ ਆ ਵੀ ਉਹਨਾਂ ਨੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਲੱਗਦਾ ਇਹ ਆ ਵੀ ਜਿਸ ਤਰੀਕੇ ਦੇ ਨਾਲ ਹੁਣ ਰੌਲਾ ਰੱਪਾ ਪਿਆ, ਇਹ ਰੌਲਾ ਰੱਪਾ ਰੁਕਣ ਵਾਲਾ ਨਹੀਂ ਆ। ਅਕਾਲੀ ਦਲ ਵੀ ਇਹ ਚਾਹੂਗਾ ਜੀ ਕਿ ਪਹਿਲੀ ਤਰੀਕ ਨਿਕਲ ਜੇ ਤੇ ਉਸ ਤੋਂ ਬਾਅਦ ਰੌਲੇ ਰੱਪੇ ਦੇ ਵਿੱਚ ਜੋ ਮਰਜ਼ੀ ਮੋੜ ਆ ਜੇ, ਕਿਉਂਕਿ ਜੇਕਰ ਅੱਜ ਰੌਲਾ ਪੈਂਦਾ ਤੇ ਫਿਰ ਵੋਟਾਂ ਨੂੰ ਵੰਡਿਆ ਜਾਊਗਾ, ਜੇ ਅੱਜ ਰੌਲਾ ਪੈਂਦਾ ਫਿਰ ਅਕਾਲੀ ਦਲ ਕਮਜ਼ੋਰ ਹੋਊਗਾ। ਉਹਨਾਂ ਨੂੰ ਇਹ ਆ ਵੀ ਬੰਦਾ ਕੱਢਤਾ, ਚੁੱਪ ਕਰਕੇ ਇੱਕ ਤਰੀਕ ਨਾਲ ਕੱਢ ਲਗੇ ਤੇ ਬਾਅਦ ਦੀਆਂ ਗੱਲਾਂ ਬਾਅਦ ਦੇ ਵਿੱਚ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਮਨਜੀਤ ਸਿੰਘ ਹੋਰਾਂ ਨੇ ਵੀ ਕਹਿੰਦੇ ਅਕਾਲੀ ਦਲ ਛੱਡ ਦਿੱਤਾ ਹੈ ਤੇ ਅੰਮ੍ਰਿਤਪਾਲ ਦੀ ਮਦਦ ਦਾ ਐਲਾਨ ਕਰ ਦਿੱਤਾ ਹੈ ਜੀ ਖੁੱਲ੍ਹ ਕੇ।
ਹਾਂ ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਮਨਜੀਤ ਸਿੰਘ, ਉਹਨਾਂ ਦੇ ਵੱਲੋਂ ਵੀ ਅਕਾਲੀ ਦਲ ਨੂੰ ਛੱਡ ਦਿੱਤਾ ਗਿਆ। ਉਹਨਾਂ ਦੇ ਵੱਲੋਂ ਅਕਾਲੀ ਦਲ ਨੂੰ ਛੱਡ ਕੇ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਮੈਂ ਤਾਂ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਆ। ਮਨਜੀਤ ਸਿੰਘ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਤੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਆ, ਉਹਨਾਂ ਨੇ ਬੜੀ ਨੰਗੀ ਚਿੱਟੀ ਗੱਲ ਕਹੀ। ਉਹ ਕਹਿੰਦੇ ਜੀ ਮੈਂ ਤਾਂ ਅਕਾਲੀ ਦਲ ਨੂੰ ਅਲਵਿਦਾ ਕਹਿਣ ਲੱਗਿਆ, ਅਕਾਲੀ ਦਲ ਨੂੰ ਮੈਂ ਅਲਵਿਦਾ ਕਹਿ ਦਿੱਤੀ ਹੈ ਤੇ ਮੈਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਆ। ਫਰੀਦਕੋਟ ਦੇ ਵਿੱਚ ਉਹ ਕਹਿੰਦੇ ਮੈਂ ਸਰਬਜੀਤ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਆ, ਸਿਮਰਨਜੀਤ ਸਿੰਘ ਮਾਨ ਦੇ ਪੱਖ ਦੇ ਵਿੱਚ ਸੰਗਰੂਰ ਤੋਂ ਆ। ਤੇ ਉਹਨਾਂ ਨੇ ਕਿਹਾ ਜੀ ਕਿ ਮੈਂ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਮੇਰੇ ਕੋਲ ਰਹੂਗੀ ਕਿਉਂਕਿ ਮੈਂ ਜਿੱਤਿਆ ਹੋਇਆ, ਤੇ ਉਹ ਕਹਿੰਦੇ ਵੈਸੇ ਮੈਂ ਪਾਰਟੀ ਨੂੰ ਅਲਵਿਦਾ ਕਹਿਤਾ। ਸੋ ਇਸ ਤਰੀਕੇ ਦੇ ਵੇਰਵੇ ਭਾਈ ਸਾਹਮਣੇ ਆ ਰਹੇ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਜੀ ਕਿ ਇਸ ਵੇਲੇ ਲਗਾਤਾਰ ਹੀ ਵੱਖ-ਵੱਖ ਲੋਕਾਂ ਦੇ ਵੱਲੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਉਧਰਲੇ ਪਾਸੇ ਜਾਇਆ ਜਾ ਰਿਹਾ, ਯਾਨੀ ਕਿ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਭੁਗਤਣ ਦੀ ਗੱਲ ਕਹੀ ਜਾ ਰਹੀ ਹੈ। ਸੋ ਸਮਾਂ ਦੱਸੂਗਾ ਜੀ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਹੋਰ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਅਕਾਲੀ ਦਲ ਦੇ ਲਈ ਤਾਂ ਹਰ ਰੋਜ਼ ਨਵੀਂ ਚੁਣੌਤੀ ਖੜੀ ਹੋ ਰਹੀ ਹੈ ਜੀ, ਹਰ ਰੋਜ਼ ਨਵੀਆਂ ਮੁਸੀਬਤਾਂ ਜਿਹੜੀਆਂ ਅਕਾਲੀ ਦਲ ਨੂੰ ਘੇਰ ਰਹੀਆਂ ਨੇ, ਹਰ ਰੋਜ਼ ਸਥਿਤੀ ਜਿਹੜੀ ਆ ਉਹ ਬਦਲਦੀ ਹੋਈ ਨਜ਼ਰ ਆ ਰਹੀ ਹੈ। ਉੱਧਰ ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਸੀ ਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਪ੍ਰਧਾਨ ਮੰਤਰੀ ਮੋਦੀ ਦੀਆਂ ਸਿਫਤਾਂ ਦੇ ਪੁੱਲ ਬੰਨੇ ਨੇ, ਹਨਾ, ਉਹਨਾਂ ਦੇ ਨੌ ਪੁੱਤ ਆਲਰੇਡੀ ਉਹ ਬੀਜੇਪੀ ਦੇ ਵਿੱਚ ਨੇ, ਉੱਧਰ ਦੂਸਰੇ ਬੰਨੇ ਇੰਨੇ ਲੋਕ ਅਕਾਲੀ ਦਲ ਨੂੰ ਛੱਡ ਕੇ ਜਾ ਰਹੇ ਨੇ, ਫਿਰ ਤਾਂ ਭਵਿੱਖ ਪੂਰੀ ਤਰ੍ਹਾਂ ਦੇ ਨਾਲ ਅਕਾਲੀ ਦਲ ਦਾ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਤਾਂ ਗੱਲ ਸੱਚੀ ਹੈ ਕਿ ਬਿਲਕੁਲ ਇਸ ਵੇਲੇ ਖਤਰੇ ਦੇ ਵਿੱਚ ਆ ਅਕਾਲੀ ਦਲ ਦਾ ਭਵਿੱਖ, ਤੇ ਅਕਾਲੀ ਦਲ ਵੈਸੇ ਖਤਰੇ ਦੇ ਵਿੱਚ ਤਾਂ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਹੀ ਆਇਆ ਹੋਇਆ, ਪਰ ਗੱਲ ਇਹ ਜੀ ਕਿ ਇਸ ਵੇਲੇ ਨਾ ਜੋ ਪਾਰਟੀ ਦੇ ਨਾਲ ਨਾਲ ਪਰਿਵਾਰਕ ਜੰਗ ਚੱਲਦੀ ਹੈ, ਲੋਕਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ।
ਉਹਦੇ ਕਰਕੇ ਖਤਰਾ ਵੱਧ ਮਹਿਸੂਸ ਹੁੰਦਾ। ਕੋਈ ਬਾਹਰਲਾ ਬੰਦਾ ਹੋਵੇ, ਬੰਦਾ ਕਹਿੰਦਾ ਪਾਰਟੀ ਤੋਂ ਕੱਢ ਕੇ ਬਾਹਰ ਮਾਰਿਆ, ਪਰ ਗੱਲ ਇਹ ਜੀ ਕਿ ਜੇਕਰ ਉਹ ਘਰੇਲੂ ਗੱਲ ਹੋਵੇ ਤੇ ਫਿਰ ਘਰੇਲੂ ਗੱਲਾਂ ਦੇ ਵਿੱਚ ਕਈ ਵਾਰੀ ਫੈਸਲੇ ਲੈਣੇ ਔਖੇ ਹੋ ਜਾਂਦੇ ਆ, ਜਿਵੇਂ ਕਿ ਇਸ ਵੇਲੇ ਵੇਰਵੇ ਸਾਹਮਣੇ ਆ ਰਹੇ ਇਹਨਾਂ ਦੇ। ਸੋ ਦੇਖਦੇ ਭਾਈ ਕੀ ਬਣਦਾ, ਪਰ ਗੱਲ ਇਹ ਜੀ ਕਿ ਇਸ ਵੇਲੇ ਅਕਾਲੀ ਦਲ ਕਸੂਤੀ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ। ਅਕਾਲੀ ਦਲ ਦਾ ਇਸ ਵੇਲੇ ਪੂਰੇ ਦਾ ਪੂਰਾ ਜ਼ੋਰ ਲੱਗਾ ਹੋਇਆ ਕਿ ਜਿਵੇਂ ਕਿਵੇਂ ਅਸੀਂ ਬਠਿੰਡੇ ਵਾਲੀ ਸੀਟ ਕੱਢ ਲਈਏ। ਅਕਾਲੀ ਦਲ ਦਾ ਪੂਰਾ ਪੂਰਾ ਜ਼ੋਰ ਲੱਗਾ ਹੋਇਆ ਕਿ ਜਿਵੇਂ ਕਿਵੇਂ ਅਸੀਂ ਕੁਛ ਵੀ ਕਰੀਏ, ਕਿਵੇਂ ਵੀ ਕਰੀਏ, ਅਸੀਂ ਜੇਕਰ ਵੋਟਾਂ ਵੱਧ ਲੈਣ 'ਚ ਕਾਮਯਾਬ ਹੋ ਜਾਂਦੇ, ਵੀਹ ਸੌ ਬਾਈ ਦੇ ਮੁਕਾਬਲੇ ਸਾਡਾ ਵੋਟ ਬੈਂਕ ਜੇਕਰ ਮਜ਼ਬੂਤ ਹੁੰਦਾ ਤੇ ਫਿਰ ਵੀਹ ਸੌ ਸਤਾਈ ਦੇ ਵਾਸਤੇ ਇੱਕ ਸੋਹਣੀ ਨੀਂਹ ਰੱਖੀ ਜਾਊਗੀ। ਅਕਾਲੀ ਦਲ ਦੀ ਪੂਰੀ ਕੋਸ਼ਿਸ਼ ਆ ਵੀ ਅਸੀਂ ਬੀਜੇਪੀ ਦੇ ਨਾਲੋਂ ਵੱਧ ਵੋਟਾਂ ਲੈ ਜਾਈਏ ਤੇ ਉਹਦੇ ਕਰਕੇ ਫਿਰ ਭਵਿੱਖ ਦੇ ਵਿੱਚ ਗੱਠਜੋੜ ਹੋਣਾ ਵੀ ਸੌਖਾ ਹੋ ਜਾਊਗਾ। ਸੋ ਇਹ ਹੈ ਜੀ ਕਿ ਇਸ ਵੇਲੇ ਅਕਾਲੀ ਦਲ ਭਵਿੱਖ ਦੀ ਰਣਨੀਤੀ ਕਰ ਰਿਹਾ, ਰਾਜਨੀਤੀ ਕਰ ਰਿਹਾ ਤੇ ਇਹਦੇ ਵਿੱਚੋਂ ਕੀ ਨਿਕਲੂਗਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇਹ ਆ ਵੀ ਅੱਜ ਅਕਾਲੀ ਦਲ ਨੂੰ ਸੀਨੀਅਰ ਨੇਤਾਵਾਂ ਦੀ ਨਾਰਾਜ਼ਗੀ ਵੀ ਸਹਿਣੀ ਪੈ ਰਹੀ ਹੈ। ਕੁਝ ਕੁ ਲੋਕ ਜਿਹੜੇ ਪਾਰਟੀ ਨੂੰ ਛੱਡ ਛੱਡ ਕੇ ਜਾ ਰਹੇ ਵੀ ਭਾਈ ਇਸ ਪਾਰਟੀ ਦੇ ਵਿੱਚ ਕੁਝ ਨਹੀਂ ਗਾ। ਤੁਸੀਂ ਇਹ ਦੇਖੋ ਵੀ ਐਤਕੀ ਦੀਆਂ ਚੋਣਾਂ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ ਤੋਂ ਅਕਾਲੀ ਦਲ ਨੂੰ ਜੁਆਇਨ ਕਿੰਨੇ ਲੋਕਾਂ ਨੇ ਕੀਤਾ। ਜਿਹੜੇ ਜ਼ਿਕਰਯੋਗ ਲੋਕ ਆ ਉਹਨਾਂ ਦੇ ਵਿੱਚ ਇੱਕ ਮਹਿੰਦਰ ਸਿੰਘ ਕੇਪੀ ਆ। ਕੇਪੀ ਸਾਹਿਬ ਵੀ ਮੇਰੇ ਖਿਆਲ ਤਾਂ ਆਏ ਹੋਣੇ ਵੀ ਚਲੋ ਮੈਨੂੰ ਜੇਕਰ ਕਾਂਗਰਸ ਨੇ ਟਿਕਟ ਨਹੀਂ ਦਿੱਤੀ, ਚਲੋ ਅਕਾਲੀ ਦਲ ਦੇ ਦੂਗਾ, ਇਹੀ ਸਹੀ। ਸੋ ਇਹ ਕਾਰਨ ਆ, ਨਹੀਂ ਤਾਂ ਦੇਖੋ ਅਕਾਲੀ ਦਲ ਨੂੰ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਕਿੰਨੀ ਵੱਡੀ ਆ ਤੇ ਅਕਾਲੀ ਦਲ ਦੇ ਵਿੱਚ ਆਉਣ ਵਾਲਿਆਂ ਦੀ ਗਿਣਤੀ ਕਿੱਡੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਅਰਵਿੰਦ ਕੇਜਰੀਵਾਲ ਉਹਨਾਂ ਨੇ ਕਹਿੰਦੇ ਸੱਤ ਦਿਨ ਹੋਰ ਜ਼ਮਾਨਤ ਵਧਾਉਣ ਦੇ ਲਈ ਅਰਜ਼ੀ ਲਗਾਈ ਹੋਈ ਹੈ ਜੀ।
ਹਾਂ ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਨੇ ਸੱਤ ਦਿਨ ਹੋਰ ਜ਼ਮਾਨਤ ਵਧਾਉਣ ਦੇ ਲਈ ਅਰਜ਼ੀ ਲਾਈ ਹੈ, ਕਿਉਂਕਿ ਇੱਕੀ ਦਿਨ ਦੀ ਉਹਨਾਂ ਨੂੰ ਆਪਾਂ ਜਾਣਦੇ ਕਿ ਅੰਤਰਿਮ ਜ਼ਮਾਨਤ ਮਿਲੀ ਸੀ। ਇੱਕੀ ਦਿਨ ਦੀ ਜ਼ਮਾਨਤ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਦੋ ਤਰੀਕ ਨੂੰ ਯਾਨੀ ਕਿ ਦੋ ਜੂਨ ਨੂੰ ਵਾਪਸ ਆ ਕੇ ਸਰੈਂਡਰ ਕਰ ਦੇਣਾ, ਇੱਕ ਜੂਨ ਤੱਕ ਦੇ ਲਈ ਤੁਹਾਨੂੰ ਜ਼ਮਾਨਤ ਮਿਲੀ ਆ ਤੇ ਉਹ ਇਸ ਕਰਕੇ ਮਿਲੀ ਹੈ ਵੀ ਭਾਈ ਤੁਸੀਂ ਪ੍ਰਚਾਰ ਕਰਨ ਦੇ ਲਈ ਇਜਾਜ਼ਤ ਮੰਗੀ ਆ। ਤੇ ਪਰ ਹੁਣ ਅਰਵਿੰਦ ਕੇਜਰੀਵਾਲ ਹੋਰਾਂ ਨੇ ਪਤਾ ਲੱਗਾ ਜੀ ਆਪਣੇ ਵਕੀਲਾਂ ਦੇ ਰਾਹੀਂ ਤੇ ਪਾਈ ਹੈ ਜੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਆ, ਅਰਜ਼ੀ ਪਾਈ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਜੀ ਕਿ ਮੈਨੂੰ ਕਿਰਪਾ ਕਰਕੇ ਸੱਤ ਦਿਨ ਦੇ ਲਈ ਹੋਰ ਅੰਤਰਿਮ ਜ਼ਮਾਨਤ ਦਿੱਤੀ ਜਾਵੇ, ਸੱਤ ਦਿਨ ਦਾ ਵਾਧਾ ਕੀਤਾ ਜਾਵੇ। ਇਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੀ ਸਿਹਤ ਠੀਕ ਨਹੀਂ, ਮੈਂ ਆਪਣੇ ਫੁੱਲ ਟੈਸਟ ਕਰਵਾਉਣੇ ਬੋਡੀ ਦੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿਰਪਾ ਕਰਕੇ ਮੈਨੂੰ ਤੁਸੀਂ ਸੱਤ ਦਿਨ ਦਾ ਮੌਕਾ ਹੋਰ ਦਿਓ, ਮੈਨੂੰ ਸੱਤ ਦਿਨ ਵਧਾ ਦਿਓ ਤੇ ਫਿਰ ਮੈਂ ਆਪਣਾ ਚੈੱਕਅਪ ਕਰਵਾ ਕੇ ਤੇ ਫਿਰ ਉਸ ਤੋਂ ਬਾਅਦ ਮੈਂ ਹਾਜ਼ਰ ਹੋ ਜਾਊਂਗਾ। ਹੁਣ ਮੈਨੂੰ ਲੱਗਦਾ ਤਾਂ ਨਹੀਂ ਹੈ ਜੀ ਕਿ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਦੇ ਵਿੱਚ ਵਾਧਾ ਕੀਤਾ ਜਾਊਗਾ, ਪਰ ਕੇਜਰੀਵਾਲ ਨੇ ਮੰਗ ਕੀਤੀ ਆ ਤੇ ਇਸ ਮੰਗ ਦੇ ਉੱਤੇ ਹੁਣ ਕਿੰਨੀ ਕੁ ਗੌਰ ਹੁੰਦੀ ਹੈ ਤਾਂ ਮੇਰਾ ਖਿਆਲ ਵੀ ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਪਰ ਕੇਜਰੀਵਾਲ ਹੋਰੀਂ ਜਿਹੜੇ ਉਹ ਇਸ ਵੇਲੇ Punjab ਦੇ ਵਿੱਚ ਪ੍ਰਚਾਰ ਦੇ ਵਿੱਚ ਬਿਜ਼ੀ ਹੈਗੇ ਆ ਤੇ ਪ੍ਰਚਾਰ ਦੇ ਮੌਕੇ ਉਹ ਇਹ ਗੱਲ ਕਹਿ ਰਹੇ ਜੀ ਕਿ ਮੈਂ ਜੇਲ੍ਹ ਦੇ ਵਿੱਚ ਰਹਿ ਕੇ ਵੀ ਸਰਕਾਰ ਚਲਾਉਣ ਨੂੰ ਤਿਆਰ ਸੀ, ਪਰ ਚਲੋ ਜ਼ਮਾਨਤ ਮਿਲ ਗਈ ਹੈ ਤੇ ਭਾਈ ਇਹ ਜ਼ਮਾਨਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਕੀ ਉਹ ਸੱਤ ਦਿਨ ਹੋਰ ਜ਼ਮਾਨਤ ਲੈਣ ਦੇ ਵਿੱਚ ਕਾਮਯਾਬ ਹੋਣਗੇ? ਕਿਉਂਕਿ ਉਹਨਾਂ ਨੇ ਆਪਣੀ ਅਰਜ਼ੀ ਦੇ ਵਿੱਚ ਇਹ ਵੀ ਗੱਲ ਕਹੀ ਆ ਕਿ ਮੇਰਾ ਸੱਤ ਕਿੱਲੋ ਭਾਰ ਘਟ ਗਿਆ ਕੁਝ ਕੁ ਸਮੇਂ ਦੇ ਵਿੱਚ। ਸੋ ਆਹ ਗੱਲਾਂ ਬਾਤਾਂ ਉਹਨਾਂ ਨੇ ਕਹੀਆਂ ਜੀ।
ਜੀ ਟਹਿਣਾ ਸਾਹਿਬ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦਾ ਬੜਾ ਰੌਲਾ ਹੈ ਜੀ। ਭਗਵੰਤ ਮਾਨ ਹੋਰੀ ਦਾ ਕਹਿੰਦੇ ਮੈਂ ਹਜ਼ਾਰ ਨਹੀਂ ਗਿਆਰਾਂ ਸੌ ਰੁਪਏ ਦੇਣਾ ਚਾਹੁੰਦਾ ਜੀ ਔਰਤਾਂ ਨੂੰ।
ਹਾਂ ਬਿਲਕੁਲ ਜੀ, ਉਹਨਾਂ ਨੇ ਗੁਣਾ ਘਟਾਓ ਕਰਕੇ ਕਿਹਾ। ਅਸਲ ਦੇ ਵਿੱਚ ਮੈਨੂੰ ਲੱਗਦਾ ਵੀ ਹੈ ਤਾਂ ਇਹ ਮਿੱਠੀ ਗੋਲੀ ਦੇਣ ਵਾਲੀ ਗੱਲ ਹੀ ਆ, ਹੋਰ ਤਾਂ ਕੁਛ ਨਹੀਂ ਗਾ ਇਹਦੇ ਵਿੱਚ, ਕਿਉਂਕਿ ਉਹਨਾਂ ਨੇ ਇਹ ਗੱਲ ਕਹਿਤੀ ਆ, ਉਹ ਕਹਿੰਦੇ ਹਜ਼ਾਰ ਨਹੀਂ, ਮੈਂ ਤਾਂ ਇਹ ਚਾਹੁੰਦਾ ਕਿ ਭਾਈ ਗਿਆਰਾਂ ਸੌ ਰੁਪਈਆ ਔਰਤਾਂ ਨੂੰ ਮਿਲੇ। ਉਹ ਕਹਿੰਦੇ ਤੁਸੀਂ ਦੇਖਿਓ ਆਉਂਦੇ ਸਮੇਂ ਦੇ ਵਿੱਚ ਅਸੀਂ ਕੀ ਕੀ ਕਰਦੇ ਹਾਂ। ਉਹ ਕਹਿੰਦੇ Punjab ਦੇ ਵਿੱਚ ਅਸੀਂ ਟਿਊਬਵੈੱਲ ਆ ਜਿਹੜੇ ਉਹ ਬੰਦ ਕਰ ਦੇਣੇ ਆ, ਕਿਉਂਕਿ ਨਹਿਰੀ ਪਾਣੀ ਅਸੀਂ ਹਰ ਖੇਤ ਤੱਕ ਪਹੁੰਚਾ ਦੇਣਾ। ਜਦੋਂ ਟਿਊਬਵੈੱਲ ਬੰਦ ਹੋ ਗਏ ਤਾਂ ਟਿਊਬਵੈੱਲਾਂ ਨੂੰ ਦਿੱਤੀ ਜਾਣ ਵਾਲੀ ਸਬਸਿਡੀ ਆ ਜਿਹੜੀ ਉਹ ਬੰਦ ਹੋ ਜਾਣੀ ਹੈ। ਜਦੋਂ ਟਿਊਬਵੈੱਲਾਂ ਨੂੰ ਦਿੱਤੀ ਜਾਣ ਵਾਲੀ ਸਬਸਿਡੀ ਬੰਦ ਹੋ ਗਈ ਤੇ ਮੈਂ Punjab ਦੀਆਂ ਔਰਤਾਂ ਨੂੰ ਹਜ਼ਾਰ ਰੁਪਈਆ ਕਿਉਂ, ਮੈਂ ਤਾਂ ਗਿਆਰਾਂ ਗਿਆਰਾਂ ਸੌ ਰੁਪਈਆ ਦੇਣ ਨੂੰ ਤਿਆਰ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਪਹਿਲਾਂ ਤਾਂ Punjab ਦੇ ਇਕੱਲੇ ਇਕੱਲੇ ਖੇਤ ਤੱਕ ਨਹਿਰੀ ਪਾਣੀ ਪਹੁੰਚੂਗਾ, ਫਿਰ ਉਸ ਤੋਂ ਬਾਅਦ Punjab ਦੇ ਟਿਊਬਵੈੱਲ ਬੰਦ ਹੋਣਗੇ। ਉਹ ਜਦੋਂ ਟਿਊਬਵੈੱਲ ਬੰਦ ਹੋਣਗੇ ਤਾਂ ਫਿਰ ਉਸ ਤੋਂ ਬਾਅਦ ਸਬਸਿਡੀ ਬੰਦ ਹੋਊਗੀ। ਜਦੋਂ ਸਬਸਿਡੀ ਬੰਦ ਹੋਊਗੀ ਤਾਂ ਫਿਰ ਔਰਤਾਂ ਨੂੰ ਪੈਸੇ ਦਿੱਤੇ ਜਾਣਗੇ। ਸੋ ਆਹ ਉਹਨਾਂ ਦੇ ਕਹਿਣ ਦਾ ਭਾਵ ਹੈਗਾ ਜੀ।
ਜੀ ਤੇ ਟਹਿਣਾ ਸਾਹਿਬ, ਜੇ ਦਲ ਬਦਲੂਆਂ ਦੀ ਗੱਲ ਕਰੀਏ, ਉਹਨਾਂ ਦੇ ਹਾਲਾਤ ਕੀ ਨੇ ਜੀ? ਲੋਕ ਭਰੋਸਾ ਕਰ ਰਹੇ ਉਹਨਾਂ ਤੇ ਕਿ ਨਹੀਂ?
ਨਹੀਂ ਜੀ ਨਹੀਂ, ਲੋਕ ਨਹੀਂ ਭਰੋਸਾ ਕਰਦੇਗੇ, ਲੋਕਾਂ ਨੂੰ ਇੱਕ ਪੈਸੇ ਦਾ ਯਕੀਨ ਨਹੀਂ ਗਾ ਦਲ ਬਦਲੂਆਂ ਦੇ ਉੱਤੇ। ਤੁਸੀਂ ਆਪ ਹੀ ਦੇਖ ਲਓ ਵੀ ਤੁਹਾਡੇ ਖੇਤਰ ਦੇ ਵੱਲ, ਸਾਡੇ ਖੇਤਰ ਦੇ ਵੱਲ ਐਤਕੀ ਦਲ ਬਦਲੂਆਂ ਨੂੰ ਲੋਕਾਂ ਨੇ ਕਿੰਨਾ ਕੁ ਮੂੰਹ ਲਾਇਆ। ਦਲ ਬਦਲੂ ਤਾਂ ਗਾਲ੍ਹ ਵਰਗੇ ਲੱਗਦੇ ਹੁਣ ਲੋਕਾਂ ਨੂੰ ਵੀ ਯਾਰ ਇਹਨਾਂ ਤੋਂ ਕਰਾਉਣਾ ਕੀ ਆ। ਜਿਹੜੇ ਪਾਰਟੀ ਦੇ ਸਕੇ ਨਹੀਂ ਹੋਏ, ਲੰਮੇ ਸਮੇਂ ਤੋਂ ਪਾਰਟੀ ਦੇ ਵੱਖ-ਵੱਖ ਅਹੁਦਿਆਂ ਦੇ ਉੱਤੇ ਆਨੰਦ ਮਾਣਦੇ ਆ, ਜਿਨ੍ਹਾਂ ਨੇ ਮੰਤਰੀ ਬਣੇ, ਜਿਹੜੇ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹਿ ਕੇ ਤੇ ਬਿਲਕੁਲ ਸਰਦਾਰੀ ਰਹੀ ਜਿਨ੍ਹਾਂ ਦੀ, ਤੇ ਉਹਨਾਂ ਨੇ ਜਦੋਂ ਉੱਥੇ ਨਹੀਂ ਕੁਛ ਕੀਤਾ ਗਾ ਤੇ ਫਿਰ ਭਾਈ ਹੁਣ ਇਹਨਾਂ ਨੇ ਨਵੀਂ ਥਾਂ ਤੇ ਕੀ ਕਰਨਾ। ਸੋ ਇਸ ਕਰਕੇ ਲੋਕ ਇੱਕ ਪੈਸੇ ਦਾ ਕੋਈ ਯਕੀਨ ਨਹੀਂ ਕਰਦੇਗੇ, ਲੋਕਾਂ ਨੂੰ ਕੋਈ ਯਕੀਨ ਨਹੀਂ ਗਾ। ਐਤਕੀ ਦੇ ਚੋਣ ਪ੍ਰਚਾਰ ਦੇ ਵਿੱਚ ਲੋਕਾਂ ਨੇ ਕੋਈ ਬਹੁਤਾ ਲਾਂਗੜ ਨਹੀਂ ਚੱਕਿਆ। ਹਾਂ, ਜਿਹੜੇ ਹੁਣ ਰੈਲੀਆਂ ਰੂਲੀਆਂ 'ਚ ਫਿਰਦੇ, ਇੰਨੇ ਕੁ ਤਾਂ ਚਲੋ ਵਿਹਲੇ ਲੋਕ ਹੁੰਦੇ ਹੀ ਆ Punjab ਦੇ ਵਿੱਚ ਵੀ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ ਗਾ। ਪਰ ਇਹ ਹੈ ਵੀ ਜਿਵੇਂ ਪਿਛਲੀ ਵਾਰ ਜਾਂ ਉਸ ਤੋਂ ਪਿਛਲੀ ਵਾਰ ਜਾਂ ਪਿਛਲੇ ਕਈ ਦਹਾਕਿਆਂ ਤੋਂ Punjab ਦੇ ਲੋਕ ਮਹੀਨਾ ਮਹੀਨਾ ਪਹਿਲਾਂ ਹੀ ਰੈਲੀਆਂ ਦੇ ਵਿੱਚ, ਇਕੱਠਾਂ ਦੇ ਵਿੱਚ ਜਾਣ ਲੱਗ ਜਾਂਦੇ ਸੀ, ਐਤਕੀ ਉਹ ਗੱਲ ਹੈ ਨਹੀਂ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।